ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਵੇਲੇ ਮੌਜੂਦ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨੀ ਸੰਘਰਸ਼ ਚੱਲ ਰਿਹਾ। ਸੋ ਉੱਥੇ ਕਿਸਾਨਾਂ ਨਾਲ ਜਿਹੜੇ ਉੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰਕਾਰ ਦੀ ਰਣਨੀਤੀ ਕੀ ਹੈ, ਕੀ ਚੱਲ ਰਿਹਾ ਹੁਣ ਸਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੋਂ ਆਏ ਹੋ ਜੀ?
ਮੈਂ ਗੁਰਦਾਸਪੁਰ ਤੋਂ ਹਾਂ ਜੀ।
ਅੱਛਾ ਜੀ, ਕਦੋਂ ਦੇ ਆਏ ਹੋ ਇੱਥੇ ਜੀ?
ਜਦੋਂ ਦਾ ਅੰਦੋਲਨ ਚੱਲ ਰਿਹਾ ਉੱਥੇ ਮੈਂ ਹਾਜ਼ਰੀ ਮੇਰੀ ਜ਼ਰੂਰੀ ਭਰਨਾ।
ਠੀਕ ਹੈ ਜੀ। ਤੇ ਬਾਬਾ ਜੀ, ਕੀ ਅ, ਕੀ ਸੋਚਦੇ ਹੋ, ਸਰਕਾਰ ਦੀ ਕੀ ਰਣਨੀਤੀ ਹੈ, ਕੀ ਕਿਸਾਨਾਂ ਬਾਰੇ ਸੋਚ ਹੈ, ਕਿਸਾਨੀ ਸੰਘਰਸ਼ ਕਿਵੇਂ ਚੱਲ ਰਿਹਾ ਹੁਣ?
ਮੋਰਚੇ ਦੀ ਜਿਹੜੀ ਸੁਭਾਵਨਾ, ਮੋਰਚਾ ਹੁਣ ਇਸ ਵਕਤ ਜਿਹੜਾ ਮੋਰਚਾ ਸਹੀ ਤਰੀਕੇ ਤੇ ਚੱਲ ਰਿਹਾ। ਸਰਕਾਰ ਵੱਲੋਂ ਕੋਈ ਰਣਨੀਤੀ ਕੋਈ ਆਈ ਨਹੀਂ ਸਾਡੇ ਨਾਲ, ਕੋਈ ਮੀਟਿੰਗ ਦਾ ਪ੍ਰਚਾਰ ਨਹੀਂ ਹੋ ਰਿਹਾ, ਮੀਟਿੰਗ ਦਾ ਸੋ ਕੋਈ ਸੰਭਾਵਨਾ ਨਹੀਂ ਹੈਗੀ ਅਜੇ।
ਠੀਕ ਹੈ ਜੀ। ਤੇ ਬਾਬਾ, ਜਿਹੜਾ ਹੁਣ ਚੋਣ ਜਾਬਤਾ ਲੱਗ ਗਿਆ, ਤੇ ਕੀ ਸੋਚਦੇ ਵੀ ਕਿਸਾਨ ਜੇ ਲੰਬਾ ਟਾਈਮ ਸੰਘਰਸ਼ ਚੱਲਿਆ ਤੇ ਕਿਸਾਨ ਟਿਕੇਂਗੇ ਉਰੇ?
ਵੇਖੋ ਜੀ, ਮੈਂ ਇੱਕ ਮੋਰਚੇ ਦੀ ਸੁਭਾਵਨਾ ਨਾਲ ਆਗੂ ਹਾਂ ਅਤੇ ਮੈਂ ਇੱਕ ਮੋਰਚੇ ਨੂੰ ਸੁਭਾਵਨਾ ਸਾਰੇ ਭਾਰਤ ਪੰਜਾਬ ਨੂੰ ਵੀ ਕਹਿਣਾ ਚਾਹੁੰਦਾ, ਭਾਵੇਂ ਚੋਣ ਜਾਬਤਾ ਹੋ ਰਹੀ ਹੈ, ਸਾਡੇ ਜਿਹੜੇ ਚੋਣ ਜਾਬਤਾ ਹੁੰਦੀ ਵੀ ਰਹੇਗੀ, ਸਾਡਾ ਮੋਰਚਾ ਇਸ ਤਰ੍ਹਾਂ ਹੀ ਟੀਮ ਵਾਈਕ ਵਰਕ ਕਰ ਰਿਹਾ। ਦਸ ਜਣੇ ਜਾਂਦੇ ਆ ਅਤੇ ਦਸ ਹੀ ਆ ਰਹੇ ਆ।
ਤੇ ਬਾਬਾ ਜੀ, ਇੱਕ ਤੁਸੀਂ ਦੱਸ ਰਹੇ ਜਿਹੜਾ ਸਰਕਾਰ ਦੁਆਰਾ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਹੈ ਨਾ, ਪਹਿਲਾਂ ਬੰਦੇ ਫੜੇ ਗਏ ਹੈ, ਉਹ ਬ- ਕੀ ਸੀ, ਮਤਲਬ ਕੀ ਜਨਾਨੀਆਂ ਦਾ ਕੀ ਕਰਨ ਦੀ ਸੋਚ ਰਹੇ ਸੀ, ਕਿੱਥੋਂ ਆਏ ਸੀ ਉਹ?
ਜਿਹੜੀਆਂ ਜਨਾਨੀਆਂ ਉੱਦਾਂ ਰਾਤ ਨੂੰ ਫੜੀਆਂ ਗਈਆਂ, ਉਸ ਜਨਾਨੀਆਂ ਨੇ ਰਾਤ ਨੂੰ ਅਸੀਂ ਦੋ ਲੜਕੇ ਵੀ ਉਹਨਾਂ ਨੂੰ ਸਟੇਸ਼ਨ 'ਤੇ ਛੱਡ ਕੇ ਵੀ ਆਵੇ, ਸਟੇਸ਼ਨ 'ਤੇ ਛੱਡ ਕੇ ਉਹ ਫਿਰ ਰਾਤ ਆ ਗਈਆਂ ਸਾਡੇ ਇੱਥੇ। ਉਹ ਫਿਰ ਸਾਡੀ ਕ੍ਰਾਂਤੀਕਾਰੀ ਫੂਲ ਦੀ ਇੱਕ ਆਗੂ ਸੀ ਸੂਬਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕਿਹਾ ਜੀ ਆਪਣੇ ਤੁਸੀਂ ਘਰ ਗੱਲਬਾਤ ਕਰਵਾ ਦਿਓ। ਉਹ ਕਹਿੰਦੀ ਇਸ ਤਰ੍ਹਾਂ ਨਹੀਂ, ਅਸੀਂ ਕਰਵਾ ਨਹੀਂ ਸਕਦੇ ਗੱਲਬਾਤ। ਸਾਨੂੰ ਉੱਤੋਂ ਸ਼ੱਕ ਪੈ ਗਿਆ ਜੀ, ਇਹ ਮੋਰਚੇ ਨੂੰ ਖਰਾਬ ਕਰਨ ਵਾਸਤੇ ਪਹੁੰਚੀਆਂ ਹੋਈਆਂ, ਸਰਕਾਰ ਨੇ ਭੇਜੀਆਂ ਹੋਈਆਂ ਨੇ। ਜਿਹੜੀ ਪ੍ਰਸ਼ਾਸਨ ਨਾਲ ਫਿਰ ਅਸੀਂ ਪ੍ਰਸ਼ਾਸਨ ਦੇ ਨਾਲ ਵੀ ਬਹੁਤ, ਪ੍ਰਸ਼ਾਸਨ ਸਾਡੇ 'ਤੇ ਧਿਆਨ ਨਹੀਂ ਦੇ ਰਿਹਾ ਮੋਰਚੇ ਵੱਲ। ਪ੍ਰਸ਼ਾਸਨ ਨੇ ਇਹ ਕੀਤਾ ਸੀ, ਦੋ ਤਿੰਨ ਘੰਟੇ ਇੱਥੇ ਪ੍ਰਸ਼ਾਸਨ ਨੂੰ ਉਡੀਕਦੇ ਰਹੇ, ਕਾਲ ਕੀਤੀ, ਪ੍ਰਸ਼ਾਸਨ ਪਹੁੰਚਿਆ ਨਹੀਂ। ਇਹਨਾਂ ਕੋਲ ਲੇਡੀ ਪੁਲਿਸ ਵੀ ਨਹੀਂ ਸੀ।
ਠੀਕ ਹੈ ਜੀ।
ਅਸੀਂ ਤੁਰ ਕੇ ਇੱਥੋਂ ਇੱਥੇ ਥੋੜ੍ਹਾ ਜਿਹਾ ਅੱਗੇ ਆ ਇਹਨਾਂ ਦਾ ਦਫ਼ਤਰ ਬਣਿਆ ਹੋਇਆ, ਉੱਥੇ ਪਹੁੰਚਾ ਜਾ ਕੇ ਗੱਲਬਾਤ ਕੀਤੀ। ਇੱਥੇ ਬੂਟਾ ਸਿੰਘ ਹੈ, ਬੂਟਾ ਸਿੰਘ ਨੇ ਸਾਡੇ ਨਾਲ ਸਾਡੇ ਦੇ ਉੱਤੇ ਦੋਸ਼ ਲਾਏ ਬੂਟਾ ਸਿੰਘ ਨੇ।
ਬੂਟਾ ਸਿੰਘ ਕੌਣ ਹੈ ਜੀ?
ਇਹ ਇੱਥੋਂ ਦਾ ਡੀ ਐਸ ਪੀ ਸੀ, ਜਿਹੜਾ ਇਹਦੀ ਡਿਊਟੀ ਇੱਧਰ ਲੱਗੀ ਹੋਈ ਸੀ।
ਅੱਛਾ, ਹੁਣ ਇੱਥੇ ਮੌਜੂਦ ਜਿਹੜੇ ਡਿਊਟੀ,
ਹੁਣ ਉਹ ਤਾਂ ਕੱਲ੍ਹ ਪਰਸੋਂ ਦੇ ਚਲੇ ਗਏ ਆ। ਉਹਦੀ ਇੰਨੀ ਖਾਤਰਦਾਰੀ ਇੱਥੇ ਬੂਟਾ ਸਿੰਘ ਦੀ ਹੋਈ, ਜਿਹੜੀ ਸਾਡੇ ਆਗੂ ਸਾਹਿਬਾਂ ਨਾਲ ਕੋਈ ਗਲਤ ਲਫ਼ਜ਼ ਯੂਜ਼ ਕੀਤਾ, ਤੁਸੀਂ ਇੱਥੇ ਜਨਾਨੀਆਂ ਤੁਹਾਡੀਆਂ ਜਿਹੜੀਆਂ ਜਨਾਨੀਆਂ ਮੋਰਚੇ 'ਚ ਆਉਂਦੀਆਂ ਉਹ ਸੇਫ ਨੇ, ਉਹ ਕਿਸੇ ਦੇ ਨਾਲ ਸੌਂਦੀਆਂ ਤੇ ਨਹੀਂ, ਇਹ ਸ਼ਬਦ ਯੂਜ਼ ਕੀਤੇ ਗਏ ਸਾਡੇ ਜਿਹੜੇ ਇੱਥੇ ਬੀਬੀਆਂ ਆਉਂਦੀਆਂ ਨੇ
ਅੱਛਾ, ਉਹਨਾਂ ਵੱਲੋਂ ਜੀ।
ਉਹਨਾਂ ਵੱਲੋਂ। ਅਸੀਂ ਲੈ ਕੇ ਉੱਤੋਂ ਅਸੀਂ ਜਨਾਨੀਆਂ ਤੁਹਾਨੂੰ ਸ਼ੱਕੀ ਫੜਾ ਰਹੀਆਂ ਨੇ, ਉਹ ਸਾਡੀਆਂ ਜਨਾਨੀਆਂ ਦੇ ਉੱਤੇ ਸ਼ੱਕੀ ਸ਼ੱਕ ਕਰ ਰਿਹਾ।
ਮਤਲਬ ਸਰਕਾਰ ਦੀ ਸੋਚ ਹੈ ਇੱਕ ਮੋਰਚੇ ਨੂੰ ਖਰਾਬ ਕਰਨ ਦੀ ਚਾਲ ਹੈ ਇੱਕ। ਤੇ ਬਾਬਾ ਜੀ, ਹੁਣ ਇੱਕ ਕਿਵੇਂ ਸੋਚਦੇ ਵੀ ਚੋਣ ਜਾਬਤਾ ਲੱਗ ਗਿਆ ਤੇ ਅਗ- ਅਗਲੀ ਵਾਰ ਸਰਕਾਰ ਕਿਹਦੀ ਬਣੂਗੀ, ਕੀ ਸੰਭਾਵਨਾ ਹੈ, ਤੇ ਜੇ ਆਹੀ ਸਰਕਾਰ ਆ ਗਈ ਤਾਂ ਕੀ ਹਾਲਾਤ ਹੋਣਗੇ?
ਮੈਂ ਤਾਂ ਇੱਕ ਇਹ ਬੇਨਤੀ ਕਰਨਾ ਚਾਹੁੰਦਾ, ਜਿਹੜੇ ਭਾਵੇਂ ਚੋਣ ਜਾਬਤਾ ਹੋਊਗੀ, ਸਾਡੇ ਵੱਲੋਂ ਅਸੀਂ ਬੀਜੇਪੀ ਦਾ ਤਾਂ ਵਿਰੋਧ ਕਰ ਰਹੇ ਹਾਂ ਜੀ। ਸਾਡੇ ਏਰੀਏ 'ਚ, ਪੰਜਾਬ 'ਚ ਜਿੱਥੇ ਵੀ ਦਿਖੇ, ਅਸੀਂ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ। ਭਾਵੇਂ ਦੂਸਰੀਆਂ ਕੋਈ ਵੀ ਆਮ ਪਾਰਟੀ ਆਉਂਦੀ ਹੈ ਦੂਸਰੀ, ਅਸੀਂ ਉਹਨਾਂ ਨੂੰ ਜਵਾਬ ਪੁੱਛਾਂਗੇ ਜੀ, ਤੁਸੀਂ ਸਾਡੇ ਲਈ ਤੁਹਾਡੀ ਸਰਕਾਰ ਦੇ ਵਿੱਚ ਸਾਡੇ ਏਰੀਏ ਪੰਜਾਬ ਦੀ ਹੱਦ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ ਅਤੇ ਕੋਈ ਸ਼ਰਲੇ ਮਾਰੇ ਜਾਂਦੇ ਹੈ, ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ ਜਾਂਦਾ, ਸਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਕੁੱਟਿਆ ਜਾਂਦਾ, ਸਾਡੇ ਬਜ਼ੁਰਗਾਂ ਨੂੰ ਮਾਰਿਆ ਜਾਂਦਾ। ਅਸੀਂ ਇਹ ਜਵਾਬ ਪੁੱਛਾਂਗੇ ਉਹਨਾਂ ਨੂੰ, ਕਿਉਂ ਕੀਤਾ ਜਾ ਰਿਹਾ? ਸਾਡਾ ਗਲਤੀ ਕੀ ਹੈ ਸਾਡੀ? ਅਸੀਂ ਤਾਂ ਆਪਣੇ ਹੱਕਾਂ ਲਈ ਲੜ ਰਹੇ ਹਾਂ ਨਾ। ਅਸੀਂ ਇਹ ਨਹੀਂ ਅਸੀਂ ਜਾ ਕੇ ਵੱਧ ਕੇ ਲੜੇ, ਅਸੀਂ ਤੁਹਾਡੇ 'ਤੇ ਹਮਲਾ ਕੀਤਾ। ਸਾਡੇ 'ਤੇ ਜਿਹੜਾ ਸ਼ੁਭਕਰਨ ਨੂੰ ਗੋਲੀ ਮਾਰੀ ਗਈ ਸੀ, ਉਹ ਸਾਹਮਣੇ ਸਾਡੇ ਕੋਲ ਵੀਡੀਓ ਵੀ ਪਈ ਹੈ ਕਿਸ ਤਰ੍ਹਾਂ ਗੋਲੀ, ਕਹਿੰਦੇ ਅਸੀਂ ਗੋਲੀ ਨਹੀਂ ਚਲਾਈ ਹੈ। ਸਾਡੇ ਕੋਲ ਵੀਡੀਓ ਮੌਜੂਦ ਆ, ਅਸੀਂ ਦਿਖਾ ਸਕਦੇ ਹਾਂ ਜੀ ਇਹਨਾਂ ਨੇ ਗੋਲੀ ਚਲਾਈ ਹੈ।
ਅੱਛਾ, ਤੁਹਾਡੇ ਕੋਲ ਹੈ ਵੀਡੀਓ ਉੱਥੇ?
ਹਾਂ, ਵੀਡੀਓ ਹੈ।
ਤੁਸੀਂ ਤੁਸੀਂ ਮੌਜੂਦ ਸੀ ਉੱਥੇ?
ਜਿੱਥੇ ਸ਼ੁਭਕਰਨ ਦੇ ਥਾਂ 'ਤੇ ਮੌਜੂਦ ਸੀ, ਉੱਥੇ ਮੁੰਡਾ ਗੁਰਸ਼ਨ ਸਿੰਘ ਜਿਹਨੇ ਵੀਡੀਓ ਬਣਾਈ ਹੈ, ਪੈਲੀ ਦੇ ਵਿੱਚ ਸੀ ਉਹ, ਉਹਨੇ ਸਾਫ਼ ਪਤਾ ਲੱਗ ਰਿਹਾ ਗੋਲੀ ਸ਼ੂਟ ਕੀਤੀ ਹੋਈ ਉਹਨਾਂ ਨੇ।
ਨਹੀਂ, ਉਸ ਟਾਈਮ ਉਹ ਸ਼ੁਭਕਰਨ ਜਿਹੜਾ ਆਪਣਾ ਕਿਸਾਨ ਸ਼ਹੀਦ ਹੋਇਆ, ਕੀ ਕਰ ਰਿਹਾ ਸੀ ਉਸ ਟਾਈਮ ਜਦੋਂ ਗੋਲੀ ਲੱਗੀ?
ਸ਼ੁਭਕਰਨ ਇੱਕ ਬੈਰੀਕੇਡ ਦੇ ਸਾਹਮਣੇ ਇਸ ਤਰ੍ਹਾਂ ਖਲੋਤਾ ਹੋਇਆ ਸੀ, ਦੂਰ ਵਾਲੀ ਬੈਰੀਕੇਡ ਜਿਹੜੀ ਸਾਡੇ ਪੰਜਾਬ ਆਪਣੀ ਥੋੜ੍ਹੀ ਹੱਦ 'ਚ ਲੱਗੀ ਹੋਈ ਸੀ, ਉੱਥੇ ਐਂ ਚੁੱਪ ਕਰਕੇ ਖਲੋਤਾ ਹੋਇਆ ਸੀ। ਉਹਨੂੰ ਉਹੀ ਬੰਦਾ ਲੱਭਿਆ ਜਿੱਥੇ ਗੋਲੀ ਚੁੱਪ ਕਰਕੇ ਖਲੋਤਾ ਅਤੇ ਗੋਲੀ ਸ਼ੂਟ ਕਰ ਦਿੱਤੀ ਗਈ। ਉੱਥੇ ਇੱਕ ਨਹੀਂ ਗੋਲੀ ਚੱਲੀ, ਉੱਥੇ ਬਹੁਤ ਗੋਲੀਆਂ ਚੱਲੀਆਂ। ਤੁਸੀਂ ਇੱਕ ਦੀ ਪ੍ਰਸ਼ਾਸਨ ਦਾ ਕਹਿੰਦੀ ਅਸੀਂ ਇੱਕ ਚਲਾਈਆਂ, ਉੱਥੇ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਸਕਦਾ ਤਿੰਨ ਚਾਰ ਵਾਰੀ ਉਹਨਾਂ ਨੇ ਗੋਲੀ ਦਾ ਸ਼ੂਟ ਕੀਤਾ।
ਮਤਲਬ ਪੂਰੀ ਤਰ੍ਹਾਂ ਮਾਰਨ ਦੀ ਸਲਾਹ ਸੀ ਪੂਰੀ।
ਵੇਖੋ ਜੀ, ਜਿਸ ਮੈਂ ਸੁਭਾਅ ਨਾਲ ਸੂਤਰਾਂ ਰਾਹੀਂ ਮੈਨੂੰ ਪਤਾ ਲੱਗਾ, ਇਸ ਬਾਰਡਰ ਦੇ ਅਗਲੇ ਪਾਸੇ ਇਹਨਾਂ ਸਰਕਾਰ ਨੇ ਗੱਡੀਆਂ ਮੰਗਵਾਈਆਂ ਟੁੱਟੀਆਂ ਭੱਜੀਆਂ ਜਿਹੜੀਆਂ ਜੀ, ਜਦੋਂ ਮੋਰਚਾ ਇਹ ਬੈਰੀਕੇਡਿੰਗ ਤੋੜਦੇ ਆ ਅਤੇ ਲੰਘ ਵੀ ਜਾਂਦੇ, ਅਸੀਂ ਆਪਣੇ ਜਿਹੜੇ ਟਰਾਲੀ ਟਰੈਕਟਰ ਜਿਹੜੇ ਉਹਨਾਂ ਦੇ ਮਾੜੇ ਮੋਟੇ ਹਾ ਗੱਡੀਆਂ ਖਿਲਾਰੀਆਂ, ਉਹਨੂੰ ਅੱਗ ਲਾ ਦਾਂਗੇ ਜੇ ਕਿਸਾਨਾਂ ਨੇ ਸਾਡੇ 'ਤੇ ਹਮਲਾ ਕੀਤਾ, ਸਾਡੀਆਂ ਗੱਡੀਆਂ ਨੂੰ ਅੱਗ ਲਗਾਈ ਗਈ। ਇਸ ਹਿਸਾਬ ਨਾਲ ਨਾਲ ਸੂਤਰਾਂ ਰਾਹੀਂ ਪਤਾ ਬਹੁਤ ਕੁਝ ਲੱਗ ਰਿਹਾ, ਜਿਸ ਤਰੀਕੇ ਨਾਲ ਇਹਨਾਂ ਨੇ ਮੋਰਚਾ ਸਰਕਾਰ ਨੇ ਖਰਾਬ ਕਰਨਾ। ਅਸੀਂ ਮੈਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ, ਸਰਕਾਰ ਨੂੰ ਇਹ ਅਪੀਲ ਹੈ, ਗੌਰਮੈਂਟ ਸਰਕਾਰ, ਉਤਲੀ ਸਰਕਾਰ ਨੂੰ ਇਹ ਬੇਨਤੀ ਹੈ, ਅਸੀਂ ਮੋਰਚਾ ਜਿਸ ਤਰ੍ਹਾਂ ਚੜ੍ਹਦਾ ਆਇਆ ਚੜ੍ਹਦੇ ਪਾਸੇ ਜਾਊਗਾ, ਮੋਰਚਾ ਜਿੱਤ ਪਾਸੇ ਜਾ ਰਿਹਾ, ਮੋਰਚਾ ਅੱਧੇ ਤੋਂ ਵੱਧ ਤੋਂ ਵੱਧ ਇੱਥੇ ਇਕੱਠ ਹੋਵੇਗਾ।
ਤੇ ਜਿਹੜੀ ਆਪਣਾ ਪੰਜਾਬ ਦੀ ਸਰਕਾਰ ਹੈ, ਉਹਦੇ ਬਾਰੇ ਕੀ ਸੋਚਦੇ ਹੋ, ਕਿ ਉਹ ਕਿਸਾਨਾਂ ਦਾ ਸਾਥ ਦੇ ਰਹੀ ਹੈ ਜਾਂ ਇੱਕ ਡਰਾਮਾ ਹੀ ਹੈ?
ਮੈਂ ਤਾਂ ਸਰਕਾਰ ਤੋਂ ਮੈਂ ਕੋਈ ਸਰਕਾਰ 'ਤੇ ਮੰਗ ਨਹੀਂ ਕਰਦਾ। ਸਰਕਾਰ ਜਿਹੜੀ ਹੈ ਕੋਈ ਵੀ ਆਵੇ, ਸਾਰੀਆਂ ਠੱਗ ਤੇ ਬਾਜ਼ੀ ਹੈ। ਮੈਂ ਇਹ ਦੇਖ ਰਿਹਾ, ਭਾਵੇਂ ਆਮ ਪਾਰਟੀ ਹੈ, ਭਾਵੇਂ ਦੂਸਰੀ ਬੀਜੇਪੀ ਹੈ, ਭਾਵੇਂ ਆਪਣੀਆਂ ਆਮ ਪਾਰਟੀਆਂ ਦੋ ਵੀ ਵਰਕ ਕਰ ਰਹੀਆਂ ਨੇ। ਮੈਂ ਉਹਨਾਂ ਨੂੰ ਕਿਹਾ ਅੱਜ ਤੱਕ ਮੈਂ ਇਹ ਵੀ ਸਰਕਾਰ ਨੂੰ ਅਪੀਲ ਕਰਨਾ, ਤੁਸੀਂ ਆਪਣੇ ਚਮਚਿਆਂ ਤੋਂ ਇਲਾਵਾ ਕਿਸੇ ਦਾ ਕੰਮ ਕੀਤਾ ਕਿ ਨਹੀਂ ਕੀਤਾ? ਨਹੀਂ ਕੀਤਾ। ਅੱਜ ਤੱਕ ਕੀਤਾ ਹੁੰਦਾ, ਸਾਡੇ ਨੌਜਵਾਨਾਂ ਦੀ ਭਲਾਈ ਵਾਸਤੇ ਕੁਝ ਸੋਚਿਆ ਹੁੰਦਾ, ਸਾਡੇ ਨੌਜਵਾਨ ਬਾਹਰ ਨਾ ਜਾਂਦੇ। ਇਹ ਸਰਕਾਰਾਂ 'ਤੇ ਵਿਸ਼ਵਾਸ ਕਰਨ ਯੋਗ ਕੋਈ ਨਹੀਂ ਹੈ।
ਜਿਹੜਾ ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਪੀ ਕੇ ਇੰਨੀਆਂ ਮੌਤਾਂ ਹੋਈਆਂ, ਉਹਦੇ ਬਾਰੇ ਕੀ ਕਹੋਗੇ ਵੀ ਉਹ ਭਗਵੰਤ ਮਾਨ ਦਾ ਏਰੀਆ ਸੀ, ਉੱਥੇ ਮਤਲਬ ਇਹੋ ਜਿਹੀ ਗੱਲ ਹੋਣੀ ਬਹੁਤ ਵੱਡੀ ਗੱਲ ਹੈ।
ਭਗਵੰਤ ਮਾਨ ਨੇ ਬੜੇ ਸੋਚ ਵਿਚਾਰ ਨਾਲ ਜਦੋਂ ਬਣਨ ਲੱਗਾ, ਉਹਨੇ ਬੜੀਆਂ ਸਾਨੂੰ ਖੁਲਾਸੀਆਂ ਦੀ, ਐਮ ਐਸ ਪੀ ਲੈ ਕੇ ਦੇਵਾਂਗੇ, ਬਹੁਤ ਅਸੀਂ ਨਸ਼ਾ ਦੂਰ ਕਰਾਂਗੇ। ਮੈਂ ਜਿੱਥੋਂ ਤੱਕ ਇਹ ਨਿਊਜ਼ ਫੈਲ ਰਹੀ ਹੈ, ਮੈਂ ਇਹੋ ਭਗਵੰਤ ਮਾਨ ਮੇਰੀ ਸੁਣ ਰਹੀ ਵੀ ਆਵਾਜ਼ ਸੁਣ ਰਿਹਾ ਹੋਊਗਾ। ਮੈਂ ਇਹੀ ਨੌਜਵਾਨਾਂ ਵੱਲੋਂ ਮੈਂ ਇਹੀ ਅਪੀਲ ਕਰਦਾ, ਤੂੰ ਜਿਹੜਾ ਇਹ ਨਸ਼ੇ ਬਾਰੇ ਜਿਹੜਾ ਪ੍ਰੋਮਿਸ ਕੀਤਾ ਸੀ ਸਾਨੂੰ, ਅਸੀਂ ਨਸ਼ਾ ਦੂਰ ਕਰਾਂਗੇ, ਤੁਸੀਂ ਇਹ ਸਾਡੇ ਤੁਹਾਡੇ ਸੰਗਰੂਰ ਏਰੀਏ 'ਚ ਨੌਜਵਾਨ ਸ਼ਹੀਦ ਨਸ਼ੇ ਸ਼ਰਾਬ ਤੋਂ ਹੋ ਚੁੱਕਿਆ। ਮੈਂ ਇਹ ਅਪੀਲ ਕਰਨਾ ਚਾਹੁੰਦਾ, ਤੁਸੀਂ ਨਾ ਕਰੋਗੇ ਅਸੀਂ ਧਰਨੇ ਬਾਜ਼ਾਰ ਕਰਕੇ ਇਹ ਵੀ ਨਸ਼ਾ ਦੂਰ ਕਰਾਂਗੇ।
ਠੀਕ ਹੈ ਜੀ। ਹੋਰ ਤੇ ਕੀ ਕਿਸ ਧਰਨੇ ਬਾਰੇ ਕੀ ਕਹਿਣਾ ਚਾਹੋਗੇ, ਕੀ ਅ, ਕਿਸਾਨਾਂ ਨੂੰ ਦੱਸਣਾ ਚਾਹੋਗੇ, ਮਤਲਬ ਕੀ ਸੋਚ ਹੈ ਤੁਹਾਡੀ?
ਮੇਰੀ ਅਪੀਲ ਪੂਰੇ ਪੰਜਾਬ ਨੂੰ ਆ, ਪੂਰੇ ਵਰਗ ਨੂੰ ਆ। ਇਹ ਮੋਰਚਾ ਜਿਹੜੀ ਐਮ ਐਸ ਪੀ ਦੀ ਲੜਾਈ ਹੈ, ਸਾਡੀ ਪੰਜਾਬ ਤੇ ਹਰਿਆਣੇ ਦੀ ਨਹੀਂ ਹੈ, ਪੂਰੇ ਵਰਗ ਦੀ ਹੈ। ਮੈਂ ਜਿਹੜੇ ਪੰਜਾਬ 'ਚ ਬੈਠੇ ਹੋਏ ਆ, ਜਿਹੜੇ ਸ਼ਹਿਰਾਂ 'ਚ ਬੈਠੇ ਹੋਏ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਸ ਮੋਰਚੇ 'ਚ ਆਓ, ਇਹ ਸਾਰਿਆਂ ਲਈ ਫਾਇਦਾ ਹੈ। ਐਮ ਐਸ ਪੀ ਮਿਲੂਗੀ ਤੇ ਰੇਟ ਘਟੇਗਾ, ਇਹ ਸਾਰਿਆਂ ਲਈ ਭਲਾਈ ਲਈ ਆ। ਤੇ ਮੈਂ ਕਿਸਾਨ ਵੀਰਾਂ ਨੂੰ ਹੋਰ ਅਪੀਲ ਕਰਨਾ ਚਾਹੁੰਦਾ, ਵੱਧ ਤੋਂ ਵੱਧ ਇੱਥੇ ਚੜ੍ਹ ਕੇ ਆਓ, ਇਹ ਸਾਰਿਆਂ ਲਈ ਹੱਕਾਂ ਲਈ ਲੜਾਈ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।